ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਤਲਬ ਵੀਰ ਜੀ ਗੱਲ ਇਸ ਤਰ੍ਹਾਂ ਆ ਕਿ ਦੇਸ਼ ਇੱਕ ਆ ਕਾਨੂੰਨ ਇੱਕ ਆ ਮਤਲਬ ਬਾਹਰ ਦੀਆਂ ਸਟੇਟਾਂ ਤੋਂ ਕੋਲ ਆ ਰਿਹਾ ਜੀ ਮਾਈਨਿੰਗ ਦਾ ਪ੍ਰੋਸੈਸ ਮਾਈਨਿੰਗ ਦਾ ਪ੍ਰੋਸੈਸ ਆ ਜੀ ਉਹ ਵੀ ਮਾਰਬਲ ਆ ਰਿਹਾ ਉਹ ਵੀ ਮਾਈਨਿੰਗ ਦਾ ਪ੍ਰੋਸੈਸ ਆ ਸਾਡੇ ਪੰਜਾਬ ਦੇ ਵਿੱਚ ਹੀ ਮਿੱਟੀ ਪੁੱਟ ਕੇ ਉਹਦੀ ਇੱਟ ਬਣਾਈ ਜਾਂਦੀ ਆ ਮਿੱਟੀ ਦੀ ਪਹਿਲਾਂ ਮਾਈਨਿੰਗ ਹੁੰਦੀ ਆ ਫੇਰ ਇੱਟ ਬਣਦੀ ਆ ਉਹ ਜਿਹੜੀ ਇੱਟ ਦਾ ਇੱਟ ਹੀ ਪੱਠੇ ਤੋਂ ਲੈ ਕੇ ਆਉਂਦੇ ਆ ਉਹ ਏਟ ਜਿਹੜੀ ਆ ਸਾਨੂੰ ਜੀਐਸਟੀ ਬਿਲ ਨਾਲ ਮਿਲਦੀ ਆ ਦੂਸਰੀ ਗੱਲ ਅਸੀਂ ਜਿਹੜੀ ਕੋਈ ਵੀ ਮਾਲ ਬਾਹਰਲੀ ਸਟੇਟ ਤੋਂ ਜਿਦਾਂ ਕਿ ਹਿਮਾਚਲ ਜਾਂ ਫਿਰ ਜੰਡਕੇ ਜੇ ਉਧਰੋਂ ਕੋਲਾ ਜਾਂ ਮਾਰਬਲ ਜੀਐਸਟੀ ਬਿਲ ਨਾਲ ਆ ਸਕਦਾ ਤੇ ਸਾਨੂੰ ਇੱਧਰ ਲੀਆਂ ਸਟੇਟਾਂ ਦੇ ਵਿੱਚੋਂ ਮਤਲਬ ਇਹ ਜਿਹੜਾ ਮਾਲ ਆ ਮਟੀਰੀਅਲ ਇਹ ਤਿਆਰ ਮਟੀਰੀਅਲ ਆ ਫੈਕਟਰੀ ਦਾ ਮਾਲ ਆ ਨਾ ਕਿ ਨਾ ਕਿ ਇਹ ਮਤਲਬ ਸਿੱਧੀ ਮੈਨਿੰਗ ਆ ਮੈਨਿੰਗ ਜਿਹੜੀ ਹੈਗੀ ਆ ਮੈਨਿੰਗ ਜਿਹੜੀ ਹੈਗੀ ਆ ਜਿਹੜਾ ਕੋਈ ਵੀ ਫਾਰਮ ਆ ਜਾਂ ਮੈਨਗਾ ਉਹ ਕਰੈਸ਼ਰ ਵਾਲੇ ਵਾਸਤੇ ਆ ਮਤਲਬ ਸਾਡੀ ਮੰਗ ਇਹ ਆ ਕਿ ਨਾਲ ਦੀਆਂ ਦੋਵਾਂ ਸਟੇਟਾਂ ਦੇ ਵਿੱਚ ਜੇ ਗੱਡੀ ਬਿਗੈਰ ਬਿੱਲ ਤੋਂ ਜਾਂ ਕਿਸੇ ਡਾਕੂਮੈਂਟਸ ਘੱਟ ਹੁੰਦਾ ਗੱਡੀ ਉਹ ਫੜਦੇ ਆ ਜਾਂ ਮਹਿਕਮਾ ਕੋਈ ਚਲਾਨ ਕਰਦਾ ਤੇ ਉਹਦਾ ਵੱਧ ਤੋਂ ਵੱਧ ਜੁਰਮਾਨਾ 25000 ਰੁਪਇਆ ਜੀ ਸਾਡੇ ਪੰਜਾਬ ਦੇ ਵਿੱਚ ਜੇ ਕੋਈ ਗੱਡੀ ਬਿਨਾ ਡਾਕੂਮੈਂਟਸ ਜਾਂ ਕਿਸੇ ਦਾ ਗੱਡੀ ਖਰਾਬ ਹੋ ਗਈ ਉਹਦਾ ਬਿੱਲ ਲੇਟ ਹੋ ਗਿਆ ਤੇ ਸਾਡੇ ਜੁਰਮਾਨਾ ਹੈਗਾ 2 ਤੋਂ ਲੈ ਕੇ 2.5 ਲੱਖ ਰੁਪਇਆ ਸਾਡੀ ਸਰਕਾਰ ਗਾੜੇ ਬੇਨਤੀ ਆ ਕਿ ਇਹ ਜਾਂ ਤੇ ਬਿੱਲ ਨੂੰ ਜਿਹੜਾ Q ਫਾਰਮ ਆ ਜਾਂ X ਫਾਰਮ ਆ A ਫਾਰਮ ਇਹਨਾਂ ਨੂੰ ਮਾਫ ਕੀਤਾ ਜਾਏ ਜੇ ਨਹੀਂ ਸਰਕਾਰ ਇਹ ਕਰ ਸਕਦੀ ਤੇ ਜਿਹੜਾ ਬੰਦਾ ਜੁਰਮਾਨਾ ਜਿੱਦਾਂ ਕਿ ਦੂਸਰੀਆਂ ਸਟੇਟਾਂ ਦਾ ਜੈਂਟ ਕੇ ਹਿਮਾਚਲ ਦਾ ਵਾ ਉਹਨਾਂ ਦਾ ਜੁਰਮਾਨਾ ਜਿਹੜਾ ਕੋਈ ਵਾਜਬ ਜਾ ਜਿਹੜਾ ਕਿ ਕੀਤਾ ਜਾਏ ਕਿਉਂਕਿ ਕਾਰੋਬਾਰ ਪਹਿਲਾਂ ਹੀ ਬਹੁਤ ਘਾਟੇ ਦੇ ਵਿੱਚ ਜਾ ਰਹੇ ਨੇ ਜੀ ਬਸ ਇਹੋ ਹੀ ਸਾਡੀ ਮੰਗ ਆ ਜੀ ਇਹ ਜੀ 31 ਤਰੀਕ ਦੀ ਹੜਤਾਲ ਕੀਤੀ ਦੀ ਆਪਾਂ ਜੀ ਤੱਕ ਰਹੀ ਜਾਰੀ ਇਹ ਅਨਮਿੱਥੇ ਸਮੇਂ ਵਾਸਤੇ ਆ ਜਿੱਨਾ ਚਿਰ ਕੋਈ ਇਹਦਾ ਹੱਲ ਨਹੀਂ ਹੁੰਦਾ ਜੀ ਅਗਲੀ ਰਣਨੀਤੀ ਜਿੱਨਾ ਚਿਰ ਮਤਲਬ ਨਹੀਂ ਕੋ ਮਸਲਾ ਲੁੰਦਾ ਤੇ ਸਾਰੇ ਮਾਲਕਾਂ ਨੇ ਆਪਣੀਆਂ ਟਿਪਰਾਂ ਖਿਲਾਰੀਆਂ ਕਾਰੋਬਾਰ ਬੰਦ ਆ ਜਿਹੜਾ ਕੋਈ ਵੀਰ ਭਰਾ ਭਰ ਕੇ ਆ ਰਿਹਾ ਤੁਹਾਡੇ ਮਾਧਿਅਮ ਦੇ ਜ਼ਰੀਏ ਬੇਨਤੀ ਕਰ ਰਹੇ ਆ ਕੋਈ ਸੋਸ਼ਲ ਮੀਡੀਆ ਆਪਣੇ ਮੁੰਡੇ ਲੱਗੇ ਰਿਆ ਹਰ ਬੰਦੇ ਨੂੰ ਬੇਨਤੀ ਕਰ ਰਹੇ ਆ ਕਿ ਆਪਣੀਆਂ ਗੱਡੀਆਂ ਰੋਕੋ ਤਾਂ ਜੋ ਸਰਕਾਰ ਨੂੰ ਪਤਾ ਲੱਗੇ ਕਿ ਵੱਡੇ ਲੈਵਲ ਤੇ ਹੜਤਾਲ ਕੀਤੀ ਜਾ ਰਹੀ ਆ ਪੰਜਾਬ ਦੇ ਵਿੱਚ ਮੇਰਾ ਨਾਮ ਜਸਵਿੰਦਰ ਸਿੰਘ ਜੀ ਸੋਨੂ ਵਾਲੀਆ ਮੇਰਾ ਨਾਮ ਅਮਰਜੀਤ ਸਿੰਘ ਨਗਰ ਜੀ ਕੀ ਮੁਸ਼ਕਲ ਆ ਰਹੀ ਹੈ ਮੁਸ਼ਕਲ ਹੀ ਆ ਰਹੀ ਹੈ ਦੱਸਤਾ ਪ੍ਰਧਾਨ ਸਾਹਿਬ ਨੂੰ ਤੁਹਾਨੂੰ ਪਹਿਲਾਂ ਹੀ ਕਿ ਜਿਹੜੇ ਚਲਾਣ ਆ ਲੋਡ ਤੋਂ ਵੱਡੇ ਆ ਜਿਹੜੇ ਕਿ ਕ੍ਰੈਸਰ ਮਾਲਕਾ ਦੂਜੇ ਟਿਪਰ ਮਾਲਕ ਜਿਹੜੇ ਅੱਗੇ ਵੀ ਕੰਡੀਸ਼ਨ ਡਾਗਣਾ ਭਰ ਨਹੀਂ ਸਕਦੇ ਇਹਨਾਂ ਜੁਰਮਾਨਾ ਫੋਰ ਕੀ ਕਾਰਵਾਈ ਕੀ ਕਰ ਰਹੇ ਹੋ ਇਹ ਅਣਮਿੱਥੇ ਸਮੇਂ ਬਾਅਦ ਤੇ ਹੜਤਾਲ ਹੈ ਜੀ ਲੰਬੀ ਚ ਸਮੇਂ ਚੱਲੂਗਾ ਗੱਡੀਆਂ-ਗੱਟੀਆਂ ਵੀ ਰੋਕੀਆਂ ਗਈਆਂ ਨੇ ਹਾਂਜੀ ਗੱਡੀਆਂ ਰੋਕੀਆਂ ਗਈਆਂ ਸਾਰੀਆਂ ਅਸੀਂ ਆਪਣੇ ਵੀ ਰੋਕੀਆਂ ਹੋਈਆਂ ਬਹੁਤ ਜਿਹੜਾ ਆ ਰਿਹਾ ਕਿ ਵੀਰਪੁਰਾ ਨਾਲ ਟਵਿਸਟ ਕੀਤੀ ਜਾ ਰਹੀ ਸਰਕਾਰ ਕੋ ਮੰਗ ਹੀ ਕਰਦੇਗੇ ਪਹਿਲਾਂ ਤੇ ਜਿਹੜੇ ਬਿੱਲ ਵਾ ਅੱਜ ਤੱਕ ਚਾਹੀਦੇ ਨਹੀਂ ਕਿ ਉਹ ਪ੍ਰਧਾਨ ਸਾਹਿਬ ਨੂੰ ਦੱਸਤਾ ਤੁਹਾਨੂੰ ਕਿ ਨਜਾਇਜ਼ ਵਾ ਤੇ ਅਗਰ ਜੇ ਸਰਕਾਰ ਚਾਹੁੰਦੀ ਹੈ ਜਰੂਰ ਲਾਉਣਾ ਵੀ ਤੇ ਫਿਰ ਇਹਦੇ ਜੋ ਵਾਜਬਾ ਹੋਣਾ ਚਾਹੀਦਾ